ਫਿਲੌਰ ਦੇ ਸ਼ਮਸ਼ਾਨ ਘਾਟ ਨਜ਼ਦੀਕ ਬੰਨ੍ਹ ਨੂੰ ਜਾਣ ਵਾਲੇ ਰਾਹ ਤੇ ਅੱਜ ਇੱਕ ਦਰਦਨਾਕ ਹਾਦਸਾ ਵਾਪਰਿਆ। ਜਾਣਕਾਰੀ ਮੁਤਾਬਕ ਇੱਕ ਟਰੈਕਟਰ ਟਰਾਲੀ ਧੂਸੀ ਬੰਨ੍ਹ ਵੱਲ ਜਾ ਰਹੀ ਸੀ ਕਿ ਅਚਾਨਕ ਕਾਬੂ ਤੋਂ ਬਾਹਰ ਹੋ ਕੇ ਲਗਭਗ ਤੀਹ ਫੁੱਟੀ ਡੂੰਘੀ ਖੱਡ ਵਿੱਚ ਪਲਟ ਗਈ। ਹਾਦਸੇ ਦੌਰਾਨ ਟਰੈਕਟਰ ਸਵਾਰ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੇ ਭਰਾ ਨੇ ਦੱਸਿਆ ਕਿ ਮਰਨ ਵਾਲੇ ਵਿਅਕਤੀ ਦੀ ਪਛਾਣ ਮਨੀਸ਼ ਪੁੱਤਰ ਛੋਟੇ ਲਾਲ ਵਜੋਂ ਹੋਈ ਹੈ, ਜਿਸ ਦੀ ਉਮਰ ਕਰੀਬ ਪੈਂਤੀ ਸਾਲ ਸੀ। ਸੂਚਨਾ ਮਿਲਣ ਉਪਰੰਤ ਏਐਸਆਈ ਜਸਵਿੰਦਰ ਤੇ ਏਐਸਆਈ ਜੈਗੋਪਾਲ ਮੌਕੇ ਤੇ ਹੀ ਪਹੁੰਚੇ ਤੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਫਿਲੌਰ ਦੇ ਸਿਵਲ ਹਸਪਤਾਲ ਭੇਜ ਦਿੱਤਾ ਗਿਆ। ਪੋਸਟਮਾਰਟਮ ਮਗਰੋਂ ਮ੍ਰਿਤਕ ਦੀ ਦੇਹ ਪਰਿਵਾਰ ਦੇ ਹਵਾਲੇ ਕਰ ਦਿੱਤੀ ਗਈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਕਿੱਦਾਂ ਹਾਲ ਬਈ, ਠੀਕ ਆ? ਠੀਕ ਹੋ? ਤੁਸੀਂ ਨਾ।
ਉਹ ਚੱਲ ਆ ਜਾ ਤੂੰ।
ਟੋਇਆ ਭਾਜੀ ਆ ਜਗ੍ਹਾ ਵਾਲਿਆਂ ਦਾ ਇਹ।
ਇਹਨਾਂ ਨੂੰ ਕਹਿ ਹਟੇ, ਬਥੇਰਾ ਕਹਿ ਹਟੇ ਅਸੀਂ ਕਿ ਟੋਇਆ ਪੂਰ ਲਿਓ ਰਲ ਕੇ, ਚਲ ਪੈਸੇ।
का?
राजेंद्र।
हाँ जी।
राजेंद्र।
ਤੇ ਆ ਜਿਹੜਾ ਮ੍ਰਿਤਕ ਹੈ, ਉਹਦਾ ਨਾਮ क्या है?
अवनीश।
क्या हुआ मामला?
पता नहीं, हम तो काम करने चले गए इधर से सवेरे, ये लेकर ट्रैक्टर गए, मोटे मोटे हैं जिसका ट्रैक्टर। मैंने मना कर कि वहाँ नहीं ले जाना, ये चला ही नहीं पाता है ट्रैक्टर।
फिर?
तभी पता नहीं अपना उधर से लेकर आ गया। एक दफे और लड़ा दिया कहीं अभी दिन में।
हाँ।
फिर वहाँ से मना कर दिया उसने कि मेरे को फ़ोन किया, कहता है कि ट्रैक्टर ये लड़ा दिया है, इसका डांड कौन देगा।
हम्म। हम्म।
उधर उधर से ने फिर इसको देना नहीं था ट्रैक्टर।
हम्म।
ये अपने आप उधर का दे दिन, फिर ट्रैक्टर उधर से ने लेकर आया है अपना, यहीं पर गिर गया। इसको देना नहीं था ट्रैक्टर, ये चला ही नहीं पाता है।
कितनी उम्र था इसका?
ये पच्चीस साल।
पच्चीस साल था ना?
ਭਾਜੀ, ਗੱਲ ਇਦਾਂ ਆ, ਇਹ ਸਾਡੇ ਨਾ ਮੇਰਾ ਨਾਮ ਲਖਵਿੰਦਰ ਕੁਮਾਰ ਆ ਜੀ।
ਕੀ ਨਾਂ ਤੁਹਾਡਾ ਪੂਰਾ? ਓਕੇ, ਕੀ ਹੋਇਆ?
ਤੇ ਇਹ ਹੈ ਨਾ, ਸਾਡੇ ਬੰਦਾ ਪਹਿਲਾਂ ਦਿਹਾੜੀ ਲੱਗਾ ਹੁੰਦਾ ਸੀਗਾ ਜੀ।
ਠੀਕ ਹੈ, ਕੀ ਨਾਂ ਹੈ ਇਹਦਾ?
ਠੀਕ ਹੈ ਜੀ। ਇਹਦਾ ਨਾਂ ਨਹੀਂ ਮੈਨੂੰ ਭਾਜੀ ਪਤਾ, ਇਹ ਮਿਰਚੀ ਕਹਿੰਦੇ, ਮੰਡ ਦਾ ਹੀ ਆ।
ਓਕੇ।
ਤੇ ਹਾਂਜੀ ਹੈਗਾ ਇਹ ਪ੍ਰ- ਆਹ ਪ੍ਰਵਾਸੀ ਆ ਜੀ।
ਠੀਕ ਹੈ।
ਠੀਕ ਹੈ, ਤੇ ਇਹ ਭਾਜੀ ਸਵੇਰੇ ਹੈ ਨਾ ਕਿਤੇ ਗਿਆ ਦਿਹਾੜੀ ਦਾ ਪੁੱਛਣ, ਤੇ ਬਿਨਾਂ ਪੁੱਛੇ ਤੋਂ ਸਾਨੂੰ ਕਿਸੇ ਨੂੰ ਨਹੀਂ ਪਤਾ, ਇਹ ਟਰੈਕਟਰ ਧੱਕੇ ਨਾਲ ਸਟਾਰਟ ਕਰਕੇ ਲਿਆਇਆ, ਘਰ ਦੇ ਬਾਹਰੋਂ ਖੜਾ ਸੀ।
ਠੀਕ ਹੈ।
ਹਾਂਜੀ, ਇੱਦੇ ਜੁੜਿਆ ਜਿਹੜਾ ਖੜਾ ਸਟਾਰਟ ਕਰਕੇ ਲਿਆਇਆ।
ਠੀਕ ਹੈ।
ਹਾਂਜੀ, ਘਰੇ ਕੋਈ ਨਹੀਂ ਸੀਗਾ।
ਓਕੇ, ਫੇਰ?
ਹਾਂਜੀ, ਫਿਰ ਪਤਾ ਨਹੀਂ ਸਾਨੂੰ ਤਾਂ ਹੁਣ ਇੱਥੋਂ ਫੋਨ ਗਿਆ ਸਾਰਿਆਂ ਦਾ ਵੀ ਤੁਹਾਡਾ ਟਰੈਕਟਰ ਇੱਥੇ ਪਲਟਾਇਆ ਆ।
ਹਾਂ ਹਾਂ।
ਹਾਂਜੀ, ਵੀ ਇੱਥੇ ਪਲਟਾ ਕੇ ਖੜਾ ਕੀਤਾ ਹੈ ਤੇ ਥੱਲੇ ਆ ਗਿਆ ਜੀ ਇਹ।
ਫੇਰ?
ਹਾਂਜੀ, ਰਾਹ 'ਚ ਵੀ ਲੋਕਾਂ ਨੇ ਦੇਖਿਆ ਵੀ ਰੱਜਿਆ ਸ਼ਰਾਬ ਨਹੀਂ, ਸਾਨੂੰ ਕਿਸੇ ਨੇ ਫੋਨ ਹੀ ਨਹੀਂ ਕੀਤਾ।
ਅੱਛਾ।
ਇਹਦਾ ਹੁਣ ਦੱਸਿਆ ਵੀ ਤੇ
ਸ਼ਰਾਬ ਸ਼ਰੂਬ ਆਵੇਂ ਪੀ ਪੂਪ ਰੱਖਦਾ
ਕਿੰਨੀ ਕੁ ਉਮਰ ਹੈ ਇਹਦੀ ਅੰਦਾਜ਼ਾ?
ਇਹਦੀ ਉਮਰ ਹੋਣੀ ਆ ਭਾਜੀ ਵੀਹ ਕੁ ਸਾਲ ਦੀ,
ਸੀਗਾ, ਦਾਰੂ ਦੂਰੂ ਪੀਂਦਾ ਕਾਫੀ ਸੀ।
ਵੀਹ ਬਾਈ ਤੀਹ ਸਾਲ ਮੁੱਕ ਗਿਆ ਜੀ।
ਵੀਹ ਤੀਹ ਦੇ ਨੇੜੇ ਹੈਗਾ ਜੀ। ਹਾਂਜੀ ਹਾਂਜੀ।
ਤੇ ਪ੍ਰਸ਼ਾਸਨ ਨੂੰ ਇਤਲਾਹ ਦੇ ਦਿੱਤੀ?
ਨਹੀਂ ਭਾਜੀ, ਮੈਂ ਤਾਂ ਹੁਣੇ ਪਹੁੰਚਿਆ ਹੀ ਆ ਤੁਹਾਡੇ ਨਾਲ।
ਟਰੈਕਟਰ ਟਰਾਲੀ ਉਹਦਾ ਤੁਹਾਡਾ?
ਹਾਂਜੀ, ਟਰੈਕਟਰ ਟਰਾਲੀ ਸਾਡਾ ਜੀ।
ਡਿੱਗਿਆ ਥੱਲੇ ਇਹ, ਡੈਡ ਬੋਡੀ, ਇਹਦੇ ਚ ਬੰਦਾ ਮਰ ਗਿਆ, ਭਈਆ ਸੀ ਚਲਾਉਂਦਾ ਸੀ।
ਹਾਂਜੀ।
ਤੇ ਹੁਣ ਦੇਖਦੇ ਆਂ ਵੀ ਇਹ ਤੇ ਜੋ ਬਣਦੀ ਕਾਰਵਾਈ ਕਰਾਂਗੇ।
ਕੀ ਜਾਣਕਾਰੀ ਅਨੁਸਾਰ ਪਤਾ ਲੱਗਾ ਵੀ ਇਹ ਖੱਡ 'ਚ ਡਿੱਗਣ ਦਾ ਕਾਰਨ ਕਿੱਦਾਂ?
ਇਹ ਦੱਸਦੇ ਆ, ਕਹਿੰਦੇ ਵੀ ਸ਼ਰਾਬੀ ਹੋਇਆ ਸੀਗਾ, ਇਹ ਚਲਾਉਂਦਾ ਸੀ, ਉਧਰੋਂ ਲੈ ਕੇ ਆਇਆ।
ਹਾਂ। ਹਾਂਜੀ।
ਤਾਂ ਬਾਕੀ ਹੁਣ ਦੇਖਦੇ ਹਾਂ ਕੀ ਗੱਲ ਹੈ।
ਕੀ ਇਹ ਕਾਹਦਾ ਕੰਮ ਕਰਦੇ? ਰੇਤੇ ਰੂਤੇ ਦਾ ਕੰਮ ਕਰਦੇ? ਟਰਾਲੀ ਰੇਤੇ ਵਾਲੀ ਲੱਗਦੀ ਹੈ ਨਾ?
ਟਰਾਲੀ ਤਾਂ ਹੁਣ ਰੇਤੇ ਵਾਲੀ ਆ, ਪਤਾ ਨਹੀਂ ਹੁਣ ਇਹ ਇੱਥੇ ਕੀ ਕੰਮ ਕਰਦੇ ਆ, ਇਹ ਖੇਤੀਬਾੜੀ ਕਰਦਾ ਇੱਧਰ।
ਹਾਂ। ਕਿੰਨੀ ਕੁ ਉਮਰ ਹੈ ਮ੍ਰਿਤਕ ਦੀ?
ਵੀਹ ਕੁ ਸਾਲ ਦੀ।
ਤੀਹ ਕੁ ਸਾਲ ਦੀ ਉਮਰ ਹੈ।
ਠੀਕ ਸਾਲ। ਕੀ ਨਾਂ ਹੈ ਉਹਦਾ ਮੁੰਡੇ ਦਾ?
ਇਹ ਨਹੀਂ।
ਅਵਨੀਸ਼ ਆ।
ਅਵਨੀਸ਼।
ਸਾਨੂੰ ਛੋਟੇ ਲਾਲ।
ਠੀਕ ਹੈ।
ਬਸ।
ਠੀਕ।